ਹਾਂ ਥੈਂਕ ਯੂ ਸਰ ਜੀ ਇਹ ਦੱਸ ਰਹੇ ਮੈਂ ਪਾਖਦੇ ਦੋ ਮਾਤਾ ਪਾਖਦੇ ਦੱਸੋ ਕੀ ਪਾਖਾ ਉਹ ਤੁਹਾਡੇ ਪੈਰ ਤੁਹਾਡੇ ਨਾਲ ਮੈਰਿਜ ਹੋਈ ਹੈ ਉਹ ਇਹ ਕਹਿੰਦੇ ਮੈਨੂੰ ਕਾफी ਦਿਨ ਤੋਂ ਪਰੇਸ਼ਾਨ ਆ ਮੈਂ ਕੋਈ ਪਰੇਸ਼ਾਨੀ ਇਹਨੂੰ ਕਰ ਰਿਹਾ ਹਾਂ ਕੀ ਗਲਬਾਤ ਕੀ ਗਲਬਾਤ ਇਹਨੂੰ ਪਤਾ ਹੀ ਸਾਰਾ ਅੱਛਾ ਜੀ ਉਹ ਕਹਿੰਦੇ ਮੇਰਾ ਨਾ ਵਿਆਹ ਹੋਇਆ ਹਾਂ ਹਾਂ ਹੋਇਆ ਹੈ ਮੇਰਾ ਵਿਆਹ ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ ਬਸ ਇੰਨਾ ਮੈਂ ਦੂਸਰੀ ਕੋਈ ਗੱਲ ਨਹੀਂ ਕਰਨੀ ਹੋਇਆ ਵਿਆਹ ਨਹੀਂ ਹੋਇਆ ਆਪਣਾ ਜੇ ਗੱਲ ਕੋਈ ਉੱਥੇ ਕੱਲ੍ਹ ਤੱਕ ਜਾਇ ਤੁੰ ਕੋਣ ਆਪ ਜਾਇਆ ਆਪ ਉਹ ਕਿੰਨਾ ਕੁਛ ਮੈਨੂੰ ਬੋਲ ਕੇ ਗਏ ਜਿਹਦੇ ਤੇਰੇ ਨਾਲ ਆਏ ਸੀ ਮੈਂ ਆਪਣੀ ਬੇਇੱਜ਼ਤੀ ਕਰਵਾਉਣ ਲਈ ਗਈ ਸੀ ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ ਬਸ ਇਹ ਦੂਜੀ ਕੋਈ ਗੱਲ ਨਹੀਂ ਤੇਰਾ ਗਲੂਸ ਕੱਢਣ ਆਈ ਸੀ ਗਲੂਸ ਮੇਰਾ ਨਹੀਂ ਕੱਢਿਆ ਮੇਰਾ ਨਹੀਂ ਕੱਢਿਆ ਗਲੂਸ ਭਾਈ ਸਾਹਿਬ ਕੋਈ ਨਾ ਕੁਝ ਬਹੁਤ ਹੋਰ ਆ ਕੇ ਖੜਾ ਲੱਗਿਆ ਸਾਰੇ ਬਹੁਤ ਹੋਰ ਆ ਕੇ ਉਹਨਾਂ ਕੋਲ ਕੋਈ ਗੱਲ ਨਹੀਂ ਕੀ ਹੋਇਆ ਮੇਰਾ ਜੇ ਨਹੀਂ ਹੋਇਆ ਕਹਿ ਦਿੰਦੇ ਨਹੀਂ ਹੋਇਆ ਸਾਰੇ ਪ੍ਰੂਫ ਤੁਹਾਨੂੰ ਵਿਖਾਈ ਮੇਰੇ ਵਿਆਹ ਪਹਿਲੀ ਜਨਾਨੀ ਨੂੰ ਬਿਨਾਂ ਤਲਾਕ ਦਿੱਤੇ ਮੇਰਾ ਵਿਆਹ ਕਰਾਇਆ ਸੱਚੇ ਨੇ ਤੇ ਆ ਕੇ ਬੋਲਣਾ మేర జ ਇੱਥੇ ਕਾਨਿਕ ਰਿੰਡੇ ਮੇਰੇ ਹਸਬੰਡ ਜੌਬ ਕਰਦੇ ਨੇ ਵਿਕਟਰ ਐਸਆਈ ਜੀ ਵਿਕਟਰ ਐਸਆਈ ਮੇਰੇ ਇੱਥੇ ਜੌਬ ਕਰਦੇ ਨੇ ਮੇਰੇ ਹਸਬੰਡ ਨੇ ਇਹਨਾਂ ਨੇ ਮੇਨੂੰ ਮੈਰਿਜ ਕਰਵਾਈ ਹੈ ਜਦਕਿ ਇਹਨਾਂ ਦਾ ਪਹਿਲੇ ਡਿਵੋਰਸ ਨਹੀਂ ਹੋਇਆ ਸੀਗਾ ਪਹਿਲੇ ਇਹਨਾਂ ਨੇ ਆਪਣੇ ਆਪ ਨੂੰ ਦੀ ਬੋਲਤੀ ਦੱਸ ਕੇ ਮੇਨੂੰ ਮੈਰਿਜ ਕਰਵਾ ਲਈ ਜਦਕਿ ਇਹਨਾਂ ਦਾ ਡਿਵੋਰਸ ਹੋਇਆ ਨਹੀਂ ਹੈ ਪਹਿਲੇ ਅੰਮ੍ਰਿਤਸਰ ਤੋਂ ਹੀ ਨਾ ਰਹੇ ਇਹ ਕਿੱਥੇ ਰਹੇ ਜੰਮੂ ਕਰਦੇ ਨੇ ਅੰਮ੍ਰਿਤਸਰ ਮੈਂ ਇੱਥੇ ਖਾਸੇ ਚੌਂਕੀ ਨਹੀਂ ਇਹਨਾਂ ਦੇ ਨਾਲ ਕਿੰਨੇ ਮਹੀਨੇ 3 ਮਹੀਨੇ ਰਹੀਆਂ 2 ਤੋਂ 3 ਮਹੀਨੇ ਤੋਂ ਉਹਨਾਂ ਵੱਲੋਂ ਕੀ ਕਿਹਾ ਜਿਆਦਾ ਤੁਹਾਨੂੰ ਉਨਾਂ ਵੱਲ ਇਹ ਕਿਹਾ ਜਾ ਰਿਹਾ ਕਿ ਮੈਂ ਦੋਨਾਂ ਨਾਲ ਹੀ ਰਹਿਣਾ ਤੇ ਇੰਨਾ ਵੀ ਰਹਿਣਾ ਤੇ ਉਦਨਾ ਵੀ ਰਹਿਣਾ ਕਦੀ ਉਧਰ ਚਲ ਜਾਂਦੇ ਕਦੀ ਮਤਲਬ ਇੱਧਰ ਮੈਂ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਕੋਈ ਰੱਖਣਾ ਫਿਰ ਝੂਠ ਬੋਲ ਕੇ ਇਹਨਾਂ ਨੇ ਮੇਰਾ ਵਿਆਹ ਕਰਾਇਆ ਉਸ ਤੋਂ ਬਾਅਦ ਇਹਨਾਂ ਨੇ ਜਲੰਧਰ ਵਿੱਚ ਮੈਂ ਕੰਪਲੇਨਟ ਦਿੱਤੀ ਸੀ ਜਿੱਥੇ ਇਹਨਾਂ ਨੇ ਉੱਥੇ ਮਾफी ਮੰਗੀ ਹੈ ਮਾफी ਮੰਗ ਕੇ ਕਿਹਾ ਕਿ ਜੋ ਵੀ ਮੇਰਾ ਖਰਚਾ ਹੈ ਮੈਂ ਹਸਬੰਦ ਦਾ ਜੋ ਵੀ ਹਸਬੰਦੇ ਫਰਜ਼ ਹੁੰਦੇ ਹੋ ਮੈਂ ਪੂਰੇ ਨਿਭਾਉਂਗਾ ਜੋ ਖਰਚਾ ਹੈ ਇਹਨਾਂ ਮੈਂ ਦਵਾ ਕਰਾਂਗਾ ਤੇ ਮੈਂ ਇਹਦੇ ਨਾਲ ਹੀ ਜਲੰਧਰ ਹੀ ਰਹੂੰਗਾ ਜਦਕਿ ਇਹਨਾਂ ਨੇ ਉਹ ਸਾਰੇ ਗੱਲਾਂ ਤੋਂ ਮੁਕਰ ਕੇ ਦਰਖਾਸਤ ਬੰਦ ਹੋ ਗਈ ਤੇ ਦੂਜੇ ਤੀਸਰੇ ਦਿਨ ਮੇਰੇ ਘਰੇ ਜਲੰਧਰ ਬੰਦੇ ਭੇਜੇ ਜਿਹਦਾ ਮੇਰੇ ਕੋਲ ਪ੍ਰੂਫ ਵੀ ਹੈਗਾ ਕੰਪਲੇਂਟ ਵੀ ਦਿੱਤੀ ਸੀ ਤੇ ਪੀਸੀਆਰ ਵਾਲੇ ਵੀ ਆਏ ਸੀਗੇ ਇਹਨੇ ਬੰਦੇ ਭੇਜ ਕੇ ਮੇਰੇ ਘਰੇ ਫੋਟੋ ਮਾਰ ਕਰਵਾਈ ਜਿਹਦੀ ਦਰਖਾਸਤ ਹਜੇ ਤੱਕ ਪੈਂਡਿੰਗ ਹੈ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ ਉਸ ਤੋਂ ਬਾਅਦ ਇਹਨਾਂ ਨੇ ਮੇਰੀਆਂ ਫੋਟੋਸ ਪਾਈਆਂ ਉਹਦੇ ਤੇ WhatsApp ਤੇ ਆਪਣੇ ਨੰਬਰ ਤੇ WhatsApp ਤੇ ਸਟੇਟਸ ਪਾਈ ਮੇਰੀਆਂ ਫੋਟੋਸ ਪਾ ਕੇ ਮੇਰੀ ਫੋਟੋਸ ਪਾ ਕੇ ਬਹੁਤ ਕੁਝ ਲਿਖਿਆ ਗਿਆ نیچے ਬਹੁਤ ਕੁਝ ਗਲਤ ਇਹਨਾਂ ਨੇ ਲਿਖਿਆ ਬਹੁਤ ਕੁਝ ਗਲਤ ਲਿਖਿਆ ਇਹਨਾਂ ਨੇ ਫੋਟੋਸ ਪਾ ਕੇ ਮੇਰੀ ਸ਼ਾਨ ਦੇ ਖਿਲਾਫ ਬੜੀਆਂ ਗੱਲਾਂ ਬੋਨੀਆਂ ਇਹਨਾਂ ਨੇ ਤੁਸੀਂ ਕਹ ਰਹੇ ਤਾਰਾ ਕੋਸ਼ਿਸ਼ ਤੁਹਾਡੇ ਉੱਤੇ ਕਰਜ਼ਾ ਵੀ ਚੜਾਇਆ ਇਹਨਾਂ ਵੱਲੋਂ ਹਾਂਜੀ ਕਰਜ਼ਾ ਮੇਰੇ ਸਿਰ ਤੇ 4 ਤੋਂ 5 ਲੱਖ ਰੁਪਏ ਕਰਜ਼ਾ ਚੜਿਆ ਤਾਂ ਕੀ ਮੰਗ ਕੀ ਕਰਦੇ ਨੇ ਮੈਂ ਮੰਗ ਇਹੀ ਕਰਦੀ ਆਂ ਕਿ ਦੇਖੋ ਧੋਖੇ ਚ ਰੱਖ ਕੇ ਵਿਆਹ ਕਰਾਉਣਾ ਫਿਰ ਅਬੋਰਸ਼ਨ ਕਰਵਾਣੇ ਫਿਰ ਫੋਟੋਜ਼ ਪਾਣੀਆਂ ਫੋਟੋਜ਼ ਪਾ ਕੇ ਲਿਖਣਾ ਵੀ ਇਹਦਾ ਰੇਟ ਇੰਨਾ ਆ ਇੰਨਾ ਆਪਣੀ ਵਾਈਫ ਨੂੰ ਇੰਨਾ ਕੁਝ ਗਲਤ ਮਨ ਤਾਂ ਬੋਲਣਾ ਬਹੁਤ ਇਹਨਾਂ ਨੇ ਮੇਰੇ ਸ਼ਾਨ ਦੇ ਖਿਲਾਫ ਬੋਲਿਆ ਉਸ ਤੋਂ ਬਾਅਦ ਆ 3 ਦਿਨ ਪਹਿਲੇ ਇਹਨਾਂ ਨੇ ਮੈਨੂੰ ਪਹਿਲੇ ਕਿਸੇ ਦਾ ਫੋਨ ਕਰਵਾਇਆ ਸੀ ਜੋ ਆਪਣੇ ਆਪ ਨੂੰ ਐਡਵੋਕੇਟ ਦੱਸਦਾ ਸੀਗਾ ਉਸ ਤੋਂ ਬਾਅਦ ਇਹ ਜਲੰਧਰ ਆਏ ਆ ਦੋ ਦੋ ਤਿੰਨ ਜਾਣੇ ਇਹਨਾਂ ਦੇ ਨਾਲ ਤਿੰਨ ਜਾਣੇ ਸੀ ਕਾਪੀ ਵੀਕਟਰ ਇਹ ਆ ਕੇ ਇਹਨਾਂ ਨੇ ਮੇਨਾਂ ਗਾਲੀ ਗਲੋਚ ਕੀਤੀ ਹੈ ਬਹੁਤ ਗਾਲੀ ਗਲੋਚ ਕਰਕੇ ਇਹਨਾਂ ਨੇ ਮੈਨੂੰ ਮਰਨ ਲਈ ਮਜਬੂਰ ਕੀਤਾ ਮੈਨੂੰ ਮੈਡੀਸਨ ਦਿੱਤੀ ਫੇਰੇ ਮੂੰਹ ਤੇ ਮੈਡੀਸਨ ਮਾਰੇਗੀ ਵੀਕਟਰ ਵਾਲੋ ਤਾਂ ਮੈਂ ਕਿ ਤੂੰ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲੈ ਤੇ ਮੈਂ ਖਾ ਲਈ ਗੁੱਸੇ ਦੇ ਵਿੱਚ ਕਿਉਂਕਿ ਮੈਂ ਪਹਿਲੇ ਹੀ ਡਿਪਰੈਸ਼ਨ ਚ ਰਹਾ ਮਾਂ ਅੱਗੇ ਜਿੰਨਾ ਕੁਛ ਇਹਨਾਂ ਨੇ ਮੇਰੇ ਨਾਲ ਕੀਤਾ ਤੇ ਉਹ ਖਾਣ ਤੋਂ ਬਾਅਦ ਮੈਂ ਸਿਵਲ ਹਸਪੀਟਲ ਈ ਮਰਲੇ ਮੈਨੂੰ ਬਾਰ-ਬਾਰ ਮਜਬੂਰ ਕੀਤਾ ਜਾ ਰਿਹਾ ਤੇ ਐਸਐਸਪੀ ਸਰ ਜਿਹੜੇ ਉਹਨਾਂ ਦੇ ਕੋਲ ਅਕਤੂਬਰ ਮਹੀਨੇ ਤੋਂ ਕੰਪਲੇਂਟ ਮੇਰੀ ਪੈਂਡਿੰਗ ਚੱਲ ਰਹੀ ਹੈ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਮੈਨੂੰ ਬਾਰ-ਬਾਰ ਬੁਲਾ ਕੇ ਖਰਾਬ ਕੀਤਾ ਜਾ ਰਿਹਾ ਤੁਹਾਡੇ ਬੱਚੇ ਕਿੰਨੇ ਤੁਹਾਡੇ ਨਾਲ ਮੇਰਾ ਕੋਈ ਇਨਾਂ ਵੱਲੋਂ ਕੋਈ ਬੱਚਾ ਨਹੀਂ ਹੈਗਾ ਕਿਉਂਕਿ ਜਦੋਂ ਵੀ ਮੈਂ ਪ੍ਰੈਗਨਨਟ ਟੈਸਟਨ ਖਲਾ ਦਿੰਦੇ ਸੀ ਜਾਂ ਐਬੋਰਸ਼ਨ ਕਰਵਾ ਦਿੰਦੇ ਸੀ ਕਿੰਨੀ ਵਾਰੀ ਤੁਹਾਡਾ ਪੋਸ਼ਣ ਕਰਾਇਆ ਗਿਆ ਮੇਰਾ ਟੋਟਲ ਇਨਾਂ ਨੇ 2-3 ਵਾਰੀ ਕਰਵਾ ਹੀ ਦਿੱਤਾ ਤਿੰਨ ਕੋਰੀ ਕਿੰਨੇ-ਕਿੰਨੇ ਮਹੀਨੇ ਬਾਪੂ ਤੁਹਾਡਾ ਆਇਆ ਜਿਹੜਾ ਅਬੋਰਸ਼ਨ ਤਿੰਨ-ਤਿੰਨ ਕੋਈ ਤਿੰਨ ਮਹੀਨੇ ਕੋਈ ਦੋ ਮਹੀਨੇ ਐਸਾ ਇਹ ਤੁਹਾਨੂੰ ਪਤਾ ਹੈ ਗੈਰ ਕਾਨੂੰਨੀ ਹੈ ਹਾਂਜੀ ਇਹਨਾਂ ਨੇ ਮੈਨੂੰ ਆਪ ਕਰਵਾ ਮੈਂ ਅਬੋਰਸ਼ਨ ਡਾਇਰੈਕਟਲੀ ਇਸਦਾਨੀ ਕਰਾਇਆ ਇਹਨਾਂ ਨੇ ਫਰਸਟ ਪਹਿਲੇ ਮੈਡੀਸਨ ਖਲਵਾਈ ਸੀਗੀ ਮੈਡੀਸਨ ਇਹਨਾਂ ਨੇ ਮੈਨੂੰ ਮਾਈਗਰੇਨ ਦੀ ਪ੍ਰੋਬਲਮ ਹੈ ਤੇ ਇਹਨਾਂ ਦਾ ਕੋਈ ਡਾਕਟਰ ਸਾਹਿਬ ਹੈਗੇ ਨੇ ਇਹਨਾਂ ਦੇ ਦੋਸਤ ਹੀ ਹੈ ਦੇਸੀ ਦਵਾਈਆਂ ਦਿੰਦੇ ਆ ਉਹਨਾਂ ਕੋਲ ਮੈਨੂੰ ਕਿਹਾ ਸੀ ਕਿ ਮੈਡੀਸਨ ਲਿਆ ਕੇ ਦਿਨਾ ਤੈਨੂੰ ਮਾਈਗਰੇਨ ਦੀ ਮਾਈਗਰੇਨ ਦੀ ਦੱਸ ਕਿ ਇਹਨਾਂ ਨੇ ਅਬੋਰਸ਼ਨ ਕੀਤਾ ਮੈਨੂੰ ਜੋ ਵੀ ਮੈਡੀਸਨ ਹੁੰਦੀਆਂ ਉਹ ਖਲਾਈਆਂ ਕਿੰਨੀ ਵਾਰ ਦਾ ਬੋਸ਼ਣ ਕਰਾਇਆ। ਉਹ ਉਹਨੋ ਹੀ ਜਦੋਂ ਮੈਨੂੰ ਤੀਸਰਾ ਮਹੀਨਾ ਲੱਗਾ ਹੋਇਆ ਸੀ ਉਦੋਂ ਇਹ ਇੱਕ ਜੰਡਿਆਲੇ ਹਸਪੀਟਲ ਲੈ ਕੇ ਗਏ ਸੀ ਆਪਣੇ ਦੋਸਤ ਦੇ ਹਸਪੀਟਲ ਉਹ ਇਨਾਂ ਨੇ ਮੈਨੂੰ ਇੱਕ ਇੰਜੈਕਸ਼ਨ ਲਗਾਇਆ ਸੀ ਜਿਹਦੇ ਵਿੱਚ ਮੇਰੇ ਕੋਲ ਰਿਪੋਰਟਾਂ ਸਾਰੀਆਂ ਪਈਆਂ ਵਾਂ ਜੋ ਜੋ ਮੇਰੇ ਟੈਸਟ ਹੋਏ ਸੀ ਇਹਨਾਂ ਨੇ ਤੀਸਰੇ ਮਹੀਨੇ ਮੇਰਾ ਟੈਸਟ ਕਰਵਾਇਆ ਜਿਹਦੇ ਚ ਇਹਨਾਂ ਡਾਕਟਰ ਸਾਹਿਬ ਵੱਲੋਂ ਇੱਕ ਮੈਨੂੰ ਇੰਜੈਕਸ਼ਨ ਲਾਇਆ ਗਿਆ ਸੀ ਜਿਹਦੇ ਲਈ ਮੈਨੂੰ ਨਰਸ ਜਿਹੜੀ ਇਹਨਾਂ ਨੇ ਲਾਇਆ ਕੁੜੀ ਨੇ ਉਨੇ ਕਹੇ ਸੀ ਤੜਾ 3-4 ਦਿਨਾਂ ਤੁਹਾਡੇ ਜਿਹੜੀ ਲਾਤਾ ਉਹ ਸੋਨੀ ਰਹੇਗੀ ਭਾਰੀ ਰਹੂਗੀ ਤੁਸੀਂ ਡਰਨਾ ਨਾ ਮੈਂ ਕਿਹਾ ਠੀਕ ਆ ਮੇਰੇ ਹਫਤਾ ਤੱਕ ਪੇਨ ਹੁੰਦੀ ਰਹੀ ਆ ਉਸ ਤੋਂ ਬਾਅਦ ਜਦੋਂ ਮੈਂ ਜਲੰਧਰ ਜਾ ਕੇ ਆਪਣਾ ਉਹ ਕਰਵਾਈ ਸਕੈਨਿੰਗ ਤੇ ਉਰੇ ਚ ਅਨਕੰਪਲੀਟਡ ਅਬੋਰਸ਼ਨ ਲਿਖਿਆ ਗਿਆ ਸੀ ਜੋ ਕਿ ਇਹਨਾਂ ਵੱਲੋਂ ਮੈਨੂੰ ਇੰਜੈਕਸ਼ਨ ਲਗਾ ਕੇ ਡਾਕਟਰ ਵੱਲੋਂ ਮੇਰਾ ਬੱਚਾ ਖਰਾਬ ਕੀਤਾ ਗਿਆ ਤੁਹਾਡੇ ਕੋਲ ਵਿਆਹ ਦਾ ਕੋਈ ਸਬੂਤ ਹੈ ਤੁਹਾਡੇ ਕੋਲ ਹਾਂਜੀ ਮੇਰੇ ਕੋਲ ਵਿਆਹ ਦੇ ਪ੍ਰੂਫ ਹੈਗੇ ਨੇ आनंद कारज ਹੋਏ ਤੁਹਾਡੇ हां जी ਮੇਰੇ ਆਨੰਦ ਕਾਰਜ ਹੋਏ ਨੇ ਪਹਿਲੀ ਮੈਰिज ਇਹਨਾਂ ਨੇ ਮੇਰੇ ਨਾਲ ਥਾਣੇ 'ਚ ਕਰਵਾਈ ਜਦੋਂ ਇਹਨਾਂ ਤੇ ਮੈਂ ਜਲੰਧਰ ਕੰਪਲੇਂਟ ਦਿੱਤੀ ਸੀ ਕਿ ਅਬੋਰਸ਼ਨ ਇਹਨਾਂ ਨੇ ਮੇਰੇ ਕਰਾਈ ਉੱਥੇ ਜਿਹੜੇ ਡਿਊਟੀ ਅਫਸਰ ਸੀਗੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਨੇ ਥਾਣੇ 'ਚ ਮੇਨਾ ਵਿਆਹ ਕਰਾ ਲਿਆ 24 ਤਰੀਕ ਚੌਥੇ ਮਹੀਨੇ 2023 ਫਿਰ 25 ਤਰੀਕ ਚੌਥੇ ਮਹੀਨੇ 2023 'ਚ ਆਨੰਦ ਕਾਰਜ ਕਰਵਾਏ ਗੁਰਦੁਆਰਾ ਸਾਹਿਬ ਉਸ ਤੋਂ ਬਾਅਦ ਵੀ ਮੈਨੂੰ ਰੱਖਣ ਤੋਂ ਮੁਕਰ ਰਹੇ ਨੇ ਮੈਨੂੰ ਇਹ ਕਹਿੰਦੇ ਕਿ ਤੂੰ ਹੀ ਮੇਰੀ ਵਾਈਫ ਆਂ ਇਕੱਲੀ ਪਰ ਮੇਰੇ ਤੋਂ ਇਲਾਵਾ ਵੀ ਇਹਨਾਂ ਦੀ ਫਰਸਟ ਵਾਈ ਕਰੇ ਮੇਰੇ ਨਾਲ ਲੜਦੇ ਮੈਨੂੰ ਮਾਰਦੇ ਕੁੱਟਦੇ ਨੇ ਪਰਸੋ ਵੀ ਇਹਨਾਂ ਨੇ ਮੈਨੂੰ ਪੁਆਇਜ਼ਨ ਦਿੱਤਾ ਤੇ ਪੁਆਇਜ਼ਨ ਖਾ ਕੇ ਮੈਂ ਆਪਣੇ ਜੀਵਨ ਲੀਲਾ ਸਪਾਪਤ ਕਰਨਾ ਚਾਹੁੰਦੀ ਸੀ ਪਰ ਮੇਰੇ ਆਂਡਗਵਾਂਡ ਵੱਲੋਂ ਮੈਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਜਦੋਂ ਮੈਂ ਹਜੇ ਵੀ ਮੈਂ ਮੇਰੇ ਹੱਥ ਤੁਸੀਂ ਦੇਖ ਸਕਦੇ ਹੋ ਤੇ ਮੈਂ ਸਿੱਧਾ ਅਜੇ ਇਹਨਾਂ ਨੂੰ ਲੱਭਦੇ ਆਈ ਹਾਂ ਕਿਉਂਕਿ ਆਪਣਾ ਚੌਂਕੀ ਥਾਣਾ ਦੱਸਦੇ ਨਹੀਂ ਮੈਂ ਕਿੱਥੇ ਲੱਗਾ ਕਿੱਥੇ ਨਹੀਂ ਕਹਿੰਦੇ ਸੀ ਮੈਂ ਹਸਬੈਂਡ ਆ ਇਹਨਾਂ ਦੀ ਦੂਜੀ ਵਾਈਫ ਨੂੰ ਮਿਲੇ ਜੇ ਹਾਂਜੀ ਇਹਨਾਂ ਦੀ ਦੂਜੀ ਵਾਈਫ ਦੇਖੀ ਹੈ ਮੈਂ ਮਿਲੇ ਉਹਨਾਂ ਦਾ ਨਹੀਂ ਮੇਰੇ ਘਰ ਦੇ ਕੋਲ ਮੈਂ ਇਸ ਤਰ੍ਹਾਂ ਨਹੀਂ ਮਿਲੀ ਇਹਨਾਂ ਨੇ ਕਿਉਂਕਿ ਇਹਨਾਂ ਦੀ ਲਾਈਫ 'ਚ ਤਿੰਨ ਚਾਰ ਜਨਾਨੀਆਂ ਪਹਿਲੇ ਵੀ ਸੀ ਮੈਨੂੰ ਨਹੀਂ ਪਤਾ ਕਿਹੜੀ ਇਹਦੀ ਵਾਈਫ ਆ ਤੇ ਕਿਹੜੀ ਇਹਦੀ ਸਹੇਲੀ ਆ ਕਿ ਕੀ ਮੰਗੇ ਕਰਦੇ ਸੀ ਮੈਂ ਮੰਗੇ ਇਹੀ ਕਰਦੀ ਆ ਕਿ ਐਨੇ ਮੈਨੂੰ ਬਹੁਤ ਮੇਰੀ ਲਾਈਫ ਖਰਾਬ ਕੀਤੀ ਹੈ ਪਹਿਲੇ ਮੇਰੇ ਤਿੰਨ ਤਿੰਨ ਚਾਰ ਚਾਰ ਦਾ ਵਾਸ਼ਿੰਗ ਕਰਵਾਤੇ ਫਿਰ ਤੋਂ ਖੜਾ ਰੱਖ ਕੇ ਵਿਆਹ ਕਰਾ ਲਿਆ ਫਿਰ ਸਮਝੋਤਾ ਵੀ ਕੀਤਾ ਕਿ ਤੂੰ ਹੀ ਮੇਰੀ ਵਾਈਫ ਹੈ ਮੈਂ ਤੇਰੇ ਨਾਲ ਰਹੂੰਗਾ ਮੈਂ ਖਰਚਾ ਦਊਂਗਾ ਜਾਂ ਜੋ ਵੀ ਐਨੇ ਨਾ ਤਾਂ ਮੇਰੀ ਕੋਈ ਜ਼ਿੰਮੇਵਾਰੀ ਸਮਝੀ ਫੁੱਲ ਟਾਈਮ ਮਰਨ ਨੂੰ ਮੈਨੂੰ ਹਰ ਟਾਈਮ ਅਰੇ ਲਈ ਮਜਬੂਰ ਕਰਦਾ ਸੋਸ਼ਲ ਮੀਡੀਆ ਤੇ ਮੇਰੀ ਫੋਟੋਸ ਜਿਹਦੇ ਤੋਂ ਤੰਗ ਆ ਕੇ ਮੈਨੂੰ ਇਹਨੇ ਆਪਕ ਬਹੁਤ ਵਾਰੀ ਮੈਨੂੰ ਮਜਬੂਰ ਕੀਤਾ ਕਿ ਮੈਂ ਆਪਣੇ ਦੇਵਾਂ ਲਿਲਾ ਸਪਾਸਟ ਕਰ ਲਵਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤੇ ਪਰਚਾ ਦਰਜ ਹੋ ਕੇ ਇਹਨਾਂ ਸਸਪੈਂਡ ਕਰਨਾ ਚਾਹੀਦਾ ਹੈ